ਆਪਣਾ ਜੋ ਤੁਹਾਨੂੰ ਫਾਇਦਾ ਉਹ ਮੇਰੇ ਦੱਸਣ ਨਾਲ ਨਹੀਂ, ਜਦੋਂ ਤੁਸੀਂ ਉਹਨੂੰ ਯੂਜ਼ ਕਰੋਗੇ ਬੰਦੇ ਨੂੰ ਖੁਦ ਹੀ ਪਤਾ ਲੱਗ ਜਾਂਦਾ ਵੀ ਹਾਂ ਫਰਕ ਹੈ।
ਹਾਂ, ਇਹ ਤਾਂ ਹੈ ਜੀ।
ਹੁਣ ਆਪਾਂ ਤਾਂ ਇਹ ਕਹਾਂਗੇ ਕਿ ਅਸੀਂ ਦੇਖਿਆ ਬਿਲਕੁਲ ਅਲੱਗ।
ਹਾਂਜੀ, ਤੁਹਾਡਾ ਆਪਣਾ ਚੈਨਲ ਹੈ PB13 production, ਇਹਨੂੰ ਫੋਲੋ ਕਰ ਲਓਗੇ ਤਾਂ ਅਲਾਈਨਮੈਂਟ ਬਿਲਕੁਲ ਫ੍ਰੀ ਕਰਕੇ ਦੇਵਾਂਗੇ, ਜਿਹੜੀ ਕਿ ਤੁਹਾਨੂੰ
ਇੱਥੇ ਸਰ ਡੈਸ਼ਬੋਰਡ ਪੱਟਣ ਦੀ ਲੋੜ ਨਹੀਂ, ਅੱਧੇ ਘੰਟੇ ਦੇ ਵਿੱਚ ਤੁਹਾਡੀ ਏਸੀ ਦੀ ਸਰਵਿਸ ਕਰਕੇ ਬਕਾਇਦਾ ਤੁਹਾਨੂੰ ਚੈੱਕ ਕਰਾਵਾਂਗੇ ਕਿ ਪਹਿਲਾਂ ਜਿਹੜੀ ਹੈਗੀ ਆ ਤੁਹਾਡੀ ਕੂਲਿੰਗ ਕੋਇਲ ਦੀ ਕੀ ਕੰਡੀਸ਼ਨ ਸੀ ਤੇ ਕਲੀਨ ਕਰਨ ਤੋਂ ਬਾਅਦ ਕੀ ਕੰਡੀਸ਼ਨ ਹੈ।
ਗੱਡੀ ਦੇ ਅੰਦਰਲੀ ਕੂਲਿੰਗ ਕੋਇਲ ਦੀ ਗੱਲ ਕਰ ਲਾਂ, ਬਾਹਰਲੀ ਨਹੀਂ, ਅੰਦਰਲੀ ਨਹੀਂ। ਅੱਗੇ ਆਪਾਂ ਸਾਫ਼ ਕਰਾਉਣੇ ਨਾ ਡੈਸ਼ਬੋਰਡ ਪੱਟਣਾ ਪੈਂਦਾ। ਸਾਰੇ ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚਿਆ ਸ਼ਹਿਰ ਖੰਨੇ ਦੇ ਵਿੱਚ ਮਿੱਤਰੋ, ਤੇ ਜਿੰਨੇ ਆਪਣੇ ਖੰਨਾ ਸ਼ਹਿਰ ਦੇ ਹੈਗੇ ਆ ਜਾਂ ਏੜ ਗੇੜ ਏਰੀਏ ਦੇ ਹੈਗੇ ਆ, ਤੁਹਾਡੇ ਸਾਰਿਆਂ ਦੇ ਲਈ ਇੱਕ ਬਿਗ ਸਰਪ੍ਰਾਈਜ਼ ਲਾ ਲਓ, ਆਫਰ ਲਾ ਲਓ, ਜਾਂ ਲਾ ਲਓ ਵੀ ਤੁਹਾਡੇ ਵਾਸਤੇ ਕੰਮ ਦੀ ਵੀਡੀਓ ਆ ਬਹੁਤ ਜ਼ਿਆਦਾ। ਆਪਣੇ ਜਿੰਨੇ ਭਰਾਵਾਂ ਕੋਲ ਗੱਡੀਆਂ ਹੈਗੀਆਂ ਨੇ ਉਹਦੇ ਰਿਲੇਟਡ ਆਪਣਾ ਦਾ ਮਕੈਨੀਕਲ ਵਰਲਡ ਸੈਂਟਰ ਦਾ ਨਵਾਂ ਸੈਂਟਰ ਸ਼ਹਿਰ ਖੰਨੇ ਦੇ ਵਿੱਚ ਓਪਨ ਹੋ ਗਿਆ। ਹੁਣ ਜਿੰਨੇ ਵੀ ਭਰਾ ਉਰੇ ਆਉਣ ਦੇ ਚਾਹਵਾਨ, ਸਭ ਤੋਂ ਪਹਿਲਾਂ ਐਡਰੈਸ ਸਮਝ ਲਓ। ਇੱਕ ਵਾਰੀ ਆਹ ਰੋਡ ਦਿਖਾ ਦੇ ਆਪਣੀ। ਇਹ ਜਾਂਦੀ ਆਪਣੀ ਜੀ ਮਲੇਰਕੋਟਲਾ ਤੋਂ ਖੰਨੇ ਵਾਲੀ ਰੋਡ ਆ ਇਹ, ਜਿਹੜੀ ਆਹ ਵਾਲੀ ਰੋਡ ਹੈਗਾ, ਠੀਕ ਹੈ। ਤੇ ਆਹ ਰੋਡ ਦੇ ਉੱਤੇ ਜਦੋਂ ਤੁਸੀਂ ਜਾਓਗੇ ਆਪਣਾ, ਤੇ ਸਾਹਮਣੇ ਉਹ ਚੱਕੀ ਵੀ ਇੱਕ ਨਿਸ਼ਾਨੀ ਵੀ ਚੈੱਕ ਕਰ ਲਓ, ਤੇ ਆਹ ਸਾਹਮਣੇ ਬੋਰਡ ਤੇ ਐਦਾਂ ਦਾ ਤੁਹਾਨੂੰ ਉਰੇ ਦਿਖੂਗਾ ਦਾ ਮਕੈਨੀਕਲ ਵਰਲਡ। ਤੇ ਤੁਹਾਨੂੰ ਸਾਰਿਆਂ ਨੂੰ ਆਪਾਂ ਬਹੁਤ ਸਾਰੀਆਂ ਵੀਡੀਓ ਬਣਾਤੀਆਂ, ਪਰ ਜਿਹੜਾ ਆਹ ਵਾਲਾ ਸੈਂਟਰ ਹੈ ਇਹਦੇ ਵਿੱਚ ਤੁਹਾਨੂੰ ਮਸ਼ੀਨਾਂ ਮਿਲਣਗੀਆਂ ਐਕਸਟਰਾ, ਮਤਲਬ ਕੰਮ ਆਮ ਸੈਂਟਰ ਨਾਲੋਂ ਦੁੱਗਣੇ ਹੋ ਜਾਣਗੇ। ਤੇ ਕਿਹੜੀਆਂ ਕਿਹੜੀਆਂ ਮਸ਼ੀਨਾਂ ਉਰੇ ਨਵੀਆਂ ਨੇ ਉਹਨਾਂ ਬਾਰੇ ਵੀ ਗੱਲਬਾਤ ਕਰਦੇ ਹਾਂ। ਬਾਕੀ ਜੇ ਤੁਸੀਂ ਆਹ ਸੈਂਟਰ ਤੇ ਆਏ ਹੋ ਤੇ ਤੁਹਾਨੂੰ ਇੱਥੇ ਕਿਹੜੀ ਕਿਹੜੀ ਫੈਸਿਲਿਟੀ ਮਿਲੂਗੀ, ਸਾਰੀ ਗੱਲਬਾਤ ਕਰਾਂਗੇ। ਜਿਵੇਂ ਤੁਸੀਂ ਦੇਖ ਵੀ ਸਕਦੇ ਹੋਗੇ ਸਰਵਿਸ ਵਾਲੇ ਉਰੇ ਦੋ ਡੱਗ ਨੇ, ਇੱਕ ਬਾਹਰ ਇੱਕ ਅੰਦਰ। ਬਾਕੀ ਭਰਾ ਨਾਲ ਚੱਲਦੇ ਆ, ਇਹਨਾਂ ਦੇ ਨੰਬਰ ਤੇ ਐਡਰੈਸ ਆਪਾਂ ਬਾਕੀ ਤੇ ਇੱਥੇ ਅੱਜ ਵਿਜ਼ਿਟ ਕੀਤੇ ਹੈਗੇ, ਅੱਜ ਓਪਨਿੰਗ ਸੀ, ਉਹਨਾਂ ਤੇ ਇਨਵੀਟੇਸ਼ਨ ਕੀਤਾ ਹੈਗਾ। ਤੇ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਆਪਣੇ ਚੈਨਲ ਤੇ ਵੀ ਤੁਹਾਨੂੰ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਹਾਂਜੀ ਜੀ।
ਤੇ ਇੱਥੇ ਵਿਜ਼ਿਟ ਦੇ ਮੌਕੇ ਦੇ ਉੱਤੇ ਆਪਣਾ ਤੇ ਦੋ ਚਾਰ ਗੱਲਾਂ ਕੁਛ ਆਪਣੇ ਜਿਹੜੇ ਵੀ ਯਾਰ ਮਿੱਤਰ ਜੁੜੇ ਹੋਏ ਨੇ ਜੀ, ਉਹਨਾਂ ਨੂੰ ਕੁਛ ਆਪਣੇ ਬਾਰੇ ਮਾੜਾ ਮੋਟਾ ਜਾਂ ਇਹਨਾਂ ਦੇ ਸੈਂਟਰ ਬਾਰੇ ਕੁਛ ਵੀ।
ਨਹੀਂ ਦੇਖੋ, ਅੱਜ ਖੰਨਾ ਰੋਡ ਤੇ ਰਸੂਲੜੇ ਦੇ ਵਿੱਚ ਦਾ ਮਕੈਨੀਕਲ ਵਰਲਡ ਜਿਹੜਾ ਬਹੁਤ ਵੱਡਾ ਜਿਹੜਾ ਖੁੱਲ੍ਹਿਆ ਆਪਣੇ, ਤੇ ਉਹਦੇ ਵਿੱਚ ਗੱਡੀਆਂ ਦੀ ਜਿਹੜੀ ਹਰ ਤਰ੍ਹਾਂ ਦੀ ਸਰਵਿਸ ਆ ਉਹ ਨਵੀਂ ਤਕਨੀਕ ਦੇ ਨਾਲ ਕਰਦੇ ਆ ਤੇ ਵਧੀਆ ਚੱਲ ਰਿਹਾ।
ਹਾਂਜੀ
ਬਾਕੀ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਜਿਹੜੀ ਆਪਣੀ ਚੱਲ ਰਿਹਾ ਤੇ ਅੱਜ ਇੱਥੇ ਹੋਇਆ, ਇਹਦਾ ਮਹੂਰਤ ਹੋਇਆ ਤੇ ਮੈਂ ਮੇਰੇ ਸਾਥੀ ਨੇ ਰਾਜਵੀਰ ਸਿੰਘ ਧੀਰੋ ਮਾਜਰਾ ਤੇ ਮਲਕੀਤ ਗੁਰਾਇਆ ਜੀ, ਇਹਨਾਂ ਦੀ ਟੀਮ ਨੂੰ ਸਮੁੱਚੀ ਨੂੰ ਵਧਾਈ ਦਿੰਦਾ, ਕਿਉਂਕਿ ਇਹਨਾਂ ਨੇ ਇੱਕ ਵਧੀਆ ਤਕਨੀਕ ਦੇ ਨਾਲ ਜਿਹੜਾ ਸਰਵਿਸ ਸਟੇਸ਼ਨ ਲੈ ਕੇ ਆਂਦਾ।
ਹਾਂਜੀ,
ਤੇ ਮੈਂ ਵਾਹਿਗੁਰੂ ਦੇ ਅੱਗੇ ਅਰਦਾਸ ਕਰਦਾ ਕਿ ਵਾਹਿਗੁਰੂ ਜੀ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਤੇ ਇਹਨਾਂ ਦੇ ਬਿਜ਼ਨਸ ਦੇ ਵਿੱਚ ਵਾਧਾ ਕਰਨ।
ਲਓ ਜੀ, ਬਾਕੀ ਇਹ ਜੋ ਓਵਰਆਲ ਡਿਟੇਲ ਹੋਊਗੀ ਇਹਦੀ ਦਾ ਮਕੈਨੀਕਲ ਵਰਲਡ ਦੇ ਬਾਰੇ ਵੀ ਇੱਥੇ ਕੀ ਕੀ ਫੈਸਿਲਿਟੀਆਂ ਮਿਲਣਗੀਆਂ, ਉਹ ਆਪਾਂ ਥੋੜਾ ਬਹੁਤ ਅੱਗੇ ਨੈਕਸਟ। ਤੇ ਬਾਕੀ ਆਪਾਂ ਨੂੰ ਓਪਨ ਕੀਤਾ ਜੀ, ਤੁਹਾਨੂੰ ਵੀ ਵਧਾਈਆਂ ਹੋਣ ਜੀ।
ਹਾਂਜੀ, ਆਪਣਾ ਸਿੰਘ ਕਾਰ ਕੇਅਰ ਪੂਰੀ ਟੀਮ ਹੈ ਸਾਡੀ ਤੇ ਅੱਜ ਸਾਡਾ ਸਰਹੰਦ ਚੱਲ ਰਿਹਾ ਪਹਿਲਾਂ ਦੀ ਮਕੈਨੀਕਲ ਵਰਲਡ, ਔਰ ਖੰਨੇ ਦੇ ਵਿੱਚ ਭਾਜੀ ਹਰਪ੍ਰੀਤ ਹੁਣਾਂ ਦੇ ਸਹਿਯੋਗ ਨਾਲ ਇੱਥੇ ਸ਼ੁਰੂ ਕੀਤਾ।
ਹਾਂਜੀ ਹਾਂਜੀ,
ਖੰਨੇ ਨਿਵਾਸੀਆਂ ਨੂੰ ਜਿਹੜੀਆਂ ਸੁਵਿਧਾਵਾਂ ਨੇ ਸਾਰੀਆਂ ਜਰਮਨ ਤਕਨੀਕ ਨਾਲ ਉਹ ਦੇਣ ਜਾ ਰਹੇ ਹਾਂ। ਬਾਕੀ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇੱਕ ਵਾਰ ਮੌਕਾ ਜ਼ਰੂਰ ਦਿਓ।
ਠੀਕ ਹੈ। ਬਾਕੀ ਤੁਹਾਨੂੰ ਜੀ ਬਹੁਤ ਬਹੁਤ ਧੰਨਵਾਦ ਸਾਡੇ ਤੇ ਛੋਟੇ ਜਿਹੇ ਫੰਕਸ਼ਨ ਤੇ ਪਹੁੰਚਣ ਲਈ।
ਧੰਨਵਾਦ। ਓਕੇ।
ਤੇ ਸਾਰੇ ਦਰਸ਼ਕ ਤੁਸੀਂ ਵੀ ਬਾਕੀ ਤੁਸੀਂ ਜਾਣਦੇ ਹੋਗੇ ਆਪਣੇ ਭਰਾ ਨੂੰ, ਤੇ ਬਾਕੀ ਅੱਗੇ ਤੁਹਾਨੂੰ ਰੂਬਰੂ ਕਰਾਂਗੇ ਵੀ ਆਪਣਾ ਜਿਹੜਾ ਸੈਂਟਰ ਹੈ ਉਹ ਕਿਵੇਂ ਦਾ ਹੈਗਾ। ਤੇ ਸਾਰੇ ਦੋਸਤਾਂ ਨੂੰ ਇੱਕ ਸਰਪ੍ਰਾਈਜ਼ ਹੋਰ ਦੇ ਦੇਣਾ, ਆਪਣੇ ਪੰਜਾਬ ਦੇ ਮਸ਼ਹੂਰ ਕਲਾਕਾਰ ਤੁਸੀਂ ਜਾਣਦੇ ਹੋ। ਸਤਿ ਸ੍ਰੀ ਅਕਾਲ ਜੀ ਪਹਿਲਾਂ ਤਾਂ, ਤੇ ਇੱਥੇ ਵਿਜ਼ਿਟ ਕਰਨ ਲਈ ਧੰਨਵਾਦ ਤੁਹਾਡਾ।
ਸਤਿ ਸ਼੍ਰੀ ਅਕਾਲ ਬਾਈ ਜੀ,
ਤੇ ਕਿਵੇਂ ਲੱਗਿਆ ਹੈਗਾ, ਬਾਕੀ ਨਾਲੋਂ ਕੀ ਡਿਫਰੈਂਸ ਕੁਛ ਲੱਗਿਆ ਹੈਗਾ ਵੀ ਇੱਥੇ ਵਿਜ਼ਿਟ ਕੀਤਾ ਕੁਛ ਅਲੱਗ ਵੱਖਰਾ?
thank you ਜੀ। ਤੁਸੀਂ ਵੀ ਦੇਖਿਆ ਹੋਣਾ, ਤੁਹਾਨੂੰ ਅਲੱਗ ਲੱਗਿਆ?
ਮੈਂ ਕਾਫੀ ਟਾਈਮ ਤੋਂ ਜੁੜਿਆ ਹੋਇਆ।
ਬਿਲਕੁਲ ਅਲੱਗ ਹੈ ਜੀ, ਬਿਲਕੁਲ ਅਲੱਗ ਆ। ਆਪਾਂ ਸਰਵਿਸ ਕਰਾਉਂਦੇ ਆ ਜਦੋਂ ਇਹਨਾਂ ਦੇ ਟਾਇਰਾਂ ਦੀ ਜੋ ਹਵਾ ਬਾਰੇ ਉਹਦੇ ਅਲੱਗ ਹੈ, ਤੇ ਦੂਜੀ ਏਸੀ ਦੀ ਅਲੱਗ ਹੈ, ਇੰਜਣ ਦੀ ਅਲੱਗ ਹੈ, ਹਰ ਚੀਜ਼ ਤੇ ਮਤਲਬ ਮਸ਼ੀਨ ਦੱਸਦੀ ਆ।
ਨਾਈਟ੍ਰੋਜਨ ਵਗੈਰਾ। ਹਾਂਜੀ।
ਤਾਂ ਬਿਲਕੁਲ ਟੋਟਲੀ ਵੱਖਰਾ ਕਨਸੈਪਟ ਹੈ ਮਕੈਨੀਕਲ ਵਰਲਡ ਦਾ। ਇਸੇ ਕਰਕੇ ਮੈਂ ਵੀ ਦੇਖਣ ਆਇਆ ਸੀ ਵੀ ਕੀ ਵੱਖਰਾ।
ਅੱਛਾ ਜੀ।
ਹਾਂ
ਤੇ ਜਿਹੜੇ ਆਪਣੇ ਕਈ ਵਾਰ ਕਹਿੰਦੇ ਨੇ ਕਿ ਆਪਣੇ ਭਰਾ ਹੋਰ ਕਹਿੰਦੇ ਨੇ ਕਿ ਹਨਾ ਵੇਖੋ ਸਰਵਿਸ ਸਟੇਸ਼ਨ ਤਾਂ ਹੋਰ ਵੀ ਹੈਗੇ ਮਾਰਕੀਟ 'ਚ, ਏਜੰਸੀਆਂ ਵੀ ਹੈਗੀਆਂ ਨੇਗੀਆਂ, ਵੀ ਉਹਨਾਂ ਨੂੰ ਕੋਈ ਸਲਾਹ ਦੇਣੀ ਚਾਹੋਗੇ ਛੋਟੀ ਮੋਟੀ ਕੁਛ?
ਹਾਂ ਹਾਂ, ਨਹੀਂ ਸਲਾਹ ਨਹੀਂ, ਹਰ ਚੀਜ਼ ਦਾ ਵੱਖਰਾਪਣ ਜੋ ਤੁਹਾਨੂੰ ਫਾਇਦਾ ਉਹ ਮੇਰੇ ਦੱਸਣ ਨਾਲ ਨਹੀਂ, ਜਦੋਂ ਤੁਸੀਂ ਉਹਨੂੰ ਯੂਜ਼ ਕਰੋਗੇ ਬੰਦੇ ਨੂੰ ਖੁਦ ਹੀ ਪਤਾ ਲੱਗ ਜਾਂਦਾ ਵੀ ਹਾਂ ਫਰਕ ਹੈ।
ਹਾਂ ਇਹ ਤਾਂ ਹੈ ਜੀ।
ਹੁਣ ਆਪਾਂ ਤਾਂ ਇਹ ਕਹਾਂਗੇ ਕਿ ਅਸੀਂ ਦੇਖਿਆ ਬਿਲਕੁਲ ਅਲੱਗ ਇੱਕ ਤਕਨੀਕ ਲੈ ਕੇ ਆਏ ਨੇ।
ਹਾਂਜੀ ਹਾਂਜੀ,
ਜਦੋਂ ਆਪਾਂ ਵੇਸਟ ਕਰਾਂਗੇ ਆਪਾਂ ਨੂੰ ਤਾਂ ਪਤਾ ਵੀ ਲੱਗ ਜੂ ਵੀ ਫਾਇਦੇ 'ਚ ਹੈ ਕਿ ਕੀ ਆ। ਤੇ ਮੈਂ ਤਾਂ ਕਹੂੰਗਾ ਇੱਕ ਵਾਰੀ ਵੇਸਟ ਕਰਕੇ ਦੇਖੋ, ਸਾਰੀਆਂ ਨਵੇਂ ਢੰਗ ਦੀਆਂ ਮਸ਼ੀਨਾਂ ਤੇ ਨਵੇਂ ਢੰਗ ਦਾ ਇਹਨਾਂ ਦਾ ਕਨਸੈਪਟ ਹੈ ਜਿਹੜਾ ਇਹ ਮਕੈਨੀਕਲ ਵਰਲਡ ਲੈ ਕੇ ਆਇਆ।
ਬਿਲਕੁਲ ਸਹੀ ਹੈ ਜੀ। ਲਓ, ਤੇ ਬਾਕੀ ਜਿੰਨੇ ਭਰਾ ਤੁਸੀਂ ਵੀ ਦੇਖ ਰਹੇ ਹੋ, ਤੁਸੀਂ ਵੀ ਦੱਸਿਓ ਕਮੈਂਟ ਕਰਕੇ ਯਾਰ ਤੁਹਾਡੀ ਕੀ ਰਾਏ ਵਾੜੀ ਹੁੰਦੀ ਹੈਗੀ ਹਨਾ, ਕਿਉਂਕਿ ਨਵੀਆਂ ਚੀਜ਼ਾਂ ਆ ਗਈਆਂ, ਜਰਮਨ ਟੈਕਨੋਲੋਜੀ ਆ ਗਈ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਡੇ ਚੈਨਲ ਤੇ ਥੋੜੀ ਹਲਕੀ ਜਿਹੀ ਇੰਟਰਵਿਊ ਦੇਣ ਲਈ।
ਰਾਈਟ, ਧੰਨਵਾਦ।
ਅੱਜ ਆਪਾਂ ਤੁਹਾਨੂੰ ਅੰਦਰ ਹੁਣ ਦਿਖਾਉਂਦੇ ਹੈਗੇ ਵੀ ਸਰਵਿਸ ਸੈਂਟਰ ਦੇ ਵਿੱਚ ਅੰਦਰ ਕਿਵੇਂ ਦਾ ਮਾਹੌਲ ਹੈ, ਕਿਹੜੀਆਂ ਕਿਹੜੀਆਂ ਮਸ਼ੀਨਾਂ ਨੇ। ਲਓ ਜੀ, ਹਰਪ੍ਰੀਤ ਭਰਾ ਆਪਣੇ ਨਾਲ ਹੈ ਸਾਹਮਣੇ। ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਜਨਾਬ। ਹਾਂਜੀ, ਬਹੁਤ ਵਧੀਆ ਜੀ।
ਲਓ ਜੀ, ਕਹਿੰਦਾ ਖੰਨੇ ਦੇ ਵਿੱਚ ਚਰਚਾ ਹੋਣ ਲੱਗੀ ਹੈ, ਆ ਗਏ ਦਾ ਮਕੈਨੀਕਲ ਵਰਲਡ ਵਾਲੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਬਹੁਤ ਪਹਿਲਾਂ ਤਾਂ ਮੈਂ ਵਧਾਈ ਦੇਣਾ ਚਾਹੁੰਦਾ ਸਾਰੇ ਭਰਾਵਾਂ ਨੂੰ, ਸਤਿ ਸ਼੍ਰੀ ਅਕਾਲ ਕਰਨਾ ਚਾਹੁੰਦੇ ਆ ਜਿਹੜੇ ਕਿ ਇੰਨੀ ਦੇਰ ਤੋਂ ਵੇਟ ਕਰ ਰਹੇ ਸੀ ਖੰਨੇ ਦੇ ਵਿੱਚ ਸੈਂਟਰ ਦੀ। ਦਾ ਮਕੈਨੀਕਲ ਵਰਲਡ ਆਪਾਂ ਖੰਨੇ ਦੇ ਵਿੱਚ ਵੀ ਓਪਨ ਕਰ ਚੁੱਕੇ ਆ ਜੀ, ਔਰ ਤੁਹਾਨੂੰ ਬਹੁਤ ਵੱਡੇ ਅੱਜ ਜਿਹੜੀ ਹੈਗੀ ਆਪਾਂ ਆਫਰਾਂ ਦੇਵਾਂਗੇ।
ਔਰ ਸਭ ਤੋਂ ਵੱਡੀ ਗੱਲ, ਖੰਨੇ ਦੇ ਜਿਹੜਾ ਸੈਟਅਪ ਲੱਗਿਆ, ਇਹ ਮਲਟੀਪਲ ਆਲ ਮਸ਼ੀਨਾਂ ਮੰਨ ਕੇ ਚੱਲੋ ਵੀ ਆਪਣਾ ਜਿਹੜੇ ਅਦਰ ਸੈਂਟਰ ਹੁੰਦੇ ਨੇ ਐਜ਼ ਕੰਪੇਅਰ ਟੂ ਉਧਰ ਮਸ਼ੀਨਾਂ ਉਰੇ ਜ਼ਿਆਦੇ ਨੇ ਹਨਾ।
ਹਾਂ ਬਿਲਕੁਲ ਜੀ, ਜ਼ਿਆਦਾ ਵੀ ਆ ਔਰ ਮਾਡਲ ਵੀ ਲੇਟੈਸਟ ਹੈਗੇ ਆ, ਪੂਰੇ ਹਾਈ ਟੈਕ ਮਾਡਲ ਆ ਔਰ ਜਿਹੜੀਆਂ ਮਸ਼ੀਨਾਂ ਵੀ ਜ਼ਿਆਦਾ ਵਾ।
ਹਾਂਜੀ, ਜ਼ਿਆਦੇ ਨੇਗੇ।
ਹਾਂਜੀ, ਵੱਡਾ ਸੈਟਅਪ ਹੈ ਜੀ ਕਹਿ ਸਕਦੇ ਹਾਂ।
ਕਰਾਈਏ ਜੀ ਫਿਰ ਆਪਾਂ ਦਰਸ਼ਨ ਸਾਰੇ ਭਰਾਵਾਂ ਨੂੰ।
ਜ਼ਰੂਰ ਜੀ, ਜ਼ਰੂਰ ਜ਼ਰੂਰ ਜੀ, ਜ਼ਰੂਰ।
ਆ ਜਾਓ ਬਾਈ, ਇੱਥੇ ਵਿਜ਼ਿਟ ਕਰੋਗੇ ਤਾਂ ਕਿਹੜੀਆਂ ਕਿਹੜੀਆਂ ਮਸ਼ੀਨਾਂ ਦੇਖਣ ਨੂੰ ਮਿਲਣਗੀਆਂ, ਕੀ ਕੰਮ ਕਰਨਾ, ਇਨਫੋਰਮੇਸ਼ਨ ਵੀਡੀਓ ਪ੍ਰੋਪਰ ਧਿਆਨ ਨਾਲ ਦੇਖ ਲਓ। ਜਿੰਨੇ ਆਪਣੇ ਖੰਨੇ ਵਾਲੇ ਭਰਾ ਹੈਗੇ ਨੇ ਵੀਡੀਓ ਦੇਖ ਰਹੇ ਨੇ, ਖੰਨੇ ਦੇ ਵਿੱਚ ਸ਼ੇਅਰ ਕਰ ਦਿਓ। ਉਧਰ ਕਰੋ ਸਟਾਰਟ ਜੀ।
ਹਾਂਜੀ, ਉਧਰੋਂ ਕਰ ਲੈਂਦੇ ਹਾਂ ਜੀ, ਆਪਾਂ ਮੇਨ ਮਸ਼ੀਨ ਤੋਂ ਹੀ ਕਰਦੇ ਹਾਂ ਜੀ ਆਪਣੀ।
ਲੈ ਬਈ, ਹੁਣ ਕਹੋਗੇ ਤੁਸੀਂ ਉਰੇ ਟਰੱਕ ਖੜਾ ਰੱਖਿਆ ਹੈਗਾ, ਮਿਨੀ ਟਰੱਕ ਤੁਸੀਂ ਕਹਿ ਸਕਦੇ ਹੈ।
ਬਿਲਕੁਲ ਬਿਲਕੁਲ ਸਰ, ਬਿਲਕੁਲ
ਲਓ ਜੀ, ਪਹਿਲੀ ਹੀ ਮਸ਼ੀਨ ਮਿੱਤਰੋ ਆਪਣੀ ਗੱਡੀ ਦੇ ਇੰਟੀਰੀਅਰ ਨੂੰ ਕਲੀਨ ਕਰਨ ਵਾਲੀ, ਆਪਾਂ ਕਹਿ ਦਈਏ ਕਿ ਸਟੀਮ ਵਾਸ਼ ਹਨਾ ਜੀ, ਪਹਿਲੀ ਹੀ।
ਬਿਲਕੁਲ ਬਿਲਕੁਲ ਸਰ, ਬਿਲਕੁਲ ਬਿਲਕੁਲ ਜੀ।
ਮੈਂ ਸਰ ਦੇਖੋ, ਵੈਸੇ ਤਾਂ ਜਿਹੜੇ ਭਰਾ ਰੈਗੂਲਰ ਸਾਡੀ ਵੀਡੀਓ ਦੇਖਦੇ ਉਹਨਾਂ ਨੂੰ ਆਲਰੇਡੀ ਪਤਾ ਵਾ ਕਿ ਦਾ ਮਕੈਨੀਕਲ ਵਰਲਡ ਕੀ ਹੈ ਔਰ ਕੀ ਕੰਮ ਕਰਦੀ ਹੈ।
ਪਤਾ ਹੈਗਾ। ਹਾਂਜੀ,
ਲੇਕਿਨ ਨਵਾਂ ਸੈਂਟਰ ਓਪਨ ਕੀਤਾ ਤਾਂ ਸਾਡਾ ਫਰਜ਼ ਹੈਗਾ ਕਿ ਅਸੀਂ ਹਰ ਇੱਕ ਚੀਜ਼ ਜਿਹੜੀ ਹੈਗੀ ਹੈ ਦੁਬਾਰਾ ਤੁਹਾਨੂੰ ਸਹੀ ਢੰਗ ਨਾਲ ਦੱਸੀਏ, ਜਿਨ੍ਹਾਂ ਭਰਾਵਾਂ ਨੇ ਨਹੀਂ ਦੇਖਿਆ ਉਹਨਾਂ ਨੂੰ ਪਤਾ ਲੱਗੇ ਵੀ ਕੀ ਕੰਮ ਅਸੀਂ ਕਰਦੇ ਹਾਂ।
ਹਾਂ,
ਇਹ ਜਿਹੜੀ ਮਸ਼ੀਨ ਹੈ ਜੀ, ਇਹ ਗੱਡੀ ਦੀ ਸਟੀਮ ਵਾਸ਼ ਕਰਦੇ ਹਾਂ ਆਪਾਂ ਇਸ ਮਸ਼ੀਨ ਦੇ ਨਾਲ। ਇਹਦਾ ਬੈਨੀਫਿਟ ਇਹ ਹੈਗਾ ਜੀ, ਆਪਾਂ ਅੰਦਰੋਂ ਜਿਹੜਾ ਹੈਗਾ ਪੂਰਾ ਇੰਟੀਰੀਅਰ ਇਹਦੇ ਨਾਲ ਕਲੀਨ ਕਰ ਦਿੰਦੇ ਹਾਂ, ਗੱਡੀ ਪੂਰੀ ਸੈਨੀਟਾਈਜ਼ ਹੋ ਜਾਂਦੀ ਹੈ। ਔਰ ਤੁਸੀਂ ਇਹ ਕਹਿ ਸਕਦੇ ਹੋ ਵੀ ਜਿਹੜੇ ਬਾਹਰ ਸਕ੍ਰੈਚ ਵਗੈਰਾ ਵੀ ਹੁੰਦੇ ਆ, ਉਹ ਵੀ ਸਾਰੇ ਬਿਲਕੁਲ ਕਲੀਨ ਕਰ ਦਿੰਦੇ ਆ। ਔਰ ਸਭ ਤੋਂ ਵੱਡੀ ਚੀਜ਼ ਸਰ, ਜਿਹਦੇ ਵਿੱਚ ਅੱਜ ਕੱਲ੍ਹ ਕਹਿ ਲਓ ਵੀ ਆਪਾਂ ਲੋਕਾਂ ਦਾ ਜ਼ਿਆਦਾ ਜ਼ੋਰ ਲੱਗਿਆ ਹੋਇਆ ਵੀ ਪਾਣੀ ਦੀ ਬਚਤ ਆਪਾਂ ਕਿੱਦਾਂ ਕਰਨੀ ਹੈ, ਤੇ ਇੱਕ ਬਹੁਤ ਵੱਡਾ ਜਿਹੜਾ ਕਹਿ ਲਓ ਵੀ ਇਹਦਾ ਯੋਗਦਾਨ ਹੈਗਾ ਇਸ ਚੀਜ਼ ਦੇ ਵਿੱਚ ਕਿ ਪਾਣੀ ਇਹਦੇ ਵਿੱਚ ਬਹੁਤ ਆਪਾਂ ਘੱਟ ਯੂਜ਼ ਕਰਦੇ ਹਾਂ ਔਰ ਭਾਫ ਦੇ ਨਾਲ ਪੂਰੀ ਗੱਡੀ ਤੁਹਾਡੀ ਜਿਹੜੀ ਹੈਗੀ ਆਪਾਂ ਪੂਰੀ ਵਾਸ਼ ਕਰਕੇ ਦਿੰਦੇ ਹਾਂ।
ਪਾਣੀ ਦੀ ਬਚਤ, ਸਹੀ ਗੱਲ ਹੈ। ਹਾਂਜੀ,
ਸਭ ਤੋਂ ਵੱਡੀ ਚੀਜ਼ ਕੇਵਲ ਤੇ ਕੇਵਲ 3500 ਰੁਪਏ ਦੇ ਵਿੱਚ।
ਹਾਂ, ਸਭ ਤੋਂ ਵੱਡੀ ਗੱਲ।
ਬਿਲਕੁਲ
ਬਾਕੀ 3500 ਕਿਹੜੀ ਗੱਡੀਆਂ ਦੇ ਲਈ ਆਫਰ ਹੈ ਜਾਂ ਇਸ ਤੋਂ ਬਗੈਰ ਹੋਰ ਕਿਹੜੇ ਕਿਹੜੇ ਆਫਰ ਨੇ, ਆਪਾਂ ਤੁਹਾਨੂੰ ਨਾਲ ਹੁੰਦੇ ਰਿਲੇਟ ਕਰੀ ਜਾਵਾਂਗੇ। 3500 ਆਫਰ ਦੇ ਵਿੱਚ 9 ਕੰਮ ਹੋਣਗੇ ਜਿਹੜੇ ਕਿ ਤੁਹਾਨੂੰ ਮਿਲ ਜਾਣਗੇ, ਬਹੁਤ ਸਾਰੇ ਤਾਂ ਫ੍ਰੀ।
ਬਿਲਕੁਲ
ਉਹ ਆਪਣੀ ਗੱਡੀ ਦੀ ਹੁੰਦੀ ਹੈਗੀ 3.5 ਲੀਟਰ, 3 ਜਾਂ 3.5 ਲੀਟਰ ਜਿਨ੍ਹਾਂ ਦੇ ਵਿੱਚ ਤੇਲ ਪੈਂਦਾ ਜੀ।
ਬਿਲਕੁਲ ਸਰ, ਬਿਲਕੁਲ ਜੀ।
ਪਹਿਲੀ ਮਸ਼ੀਨ ਸਟੀਮ ਵਾਸ਼ ਉਰੇ ਤੁਹਾਨੂੰ ਪ੍ਰੈਜ਼ੈਂਟ ਦੇ ਵਿੱਚ ਮਿਲੂਗੀ।
ਸਟੀਮ ਵਾਸ਼ ਦੀ, ਬਿਲਕੁਲ ਸਰ।
ਉਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ ਸੈਕੰਡ ਚੀਜ਼ ਕੀ ਆ ਗਈ। ਗਰਮੀਆਂ ਦਾ ਮੌਸਮ ਆ ਗਿਆ ਤਾਂ ਤੁਹਾਨੂੰ ਇੱਥੇ ਦੂਜੀ ਮਸ਼ੀਨ ਦੇਖਣ ਮਿਲੂਗੀ ਜੋ ਕਿ ਟਾਇਰਾਂ ਦੇ ਵਿੱਚ ਨਾਈਟ੍ਰੋਜਨ ਫਿਲ ਕਰਦੀ ਹੈ।
ਇਹ ਨਾਈਟ੍ਰੋਜਨ ਦੀ ਇਹਦਾ ਬਹੁਤ ਬੈਨੀਫਿਟ ਹੈ ਸਰ। ਅੱਗੇ ਗਰਮੀਆਂ ਦਾ ਸੀਜ਼ਨ ਆ ਰਿਹਾ ਹੈ, ਆਪਾਂ ਦੇਖਦੇ ਹਾਂ ਵੀ ਗਰਮ ਹੋਣ ਕਰਕੇ ਟਾਇਰ ਫਟ ਵੀ ਜਾਂਦੇ ਆ।
ਹਾਂਜੀ,
ਸਭ ਤੋਂ ਵੱਡੀ ਚੀਜ਼ ਇਹ ਹੈਗੀ ਹੈ ਜੀ, ਆਪਾਂ ਜਿਹੜੀ ਨਾਈਟ੍ਰੋਜਨ ਹੈ ਉਹ ਬਿਲਕੁਲ ਫ੍ਰੀ ਪਾ ਕੇ ਦਿੰਦੇ ਆ ਜੀ ਆਪਣਾ, ਚਾਹੇ ਕਸਟਮਰ ਸਾਡੇ ਕੋਲ ਵਾਸ਼ਿੰਗ ਕਰਾਉਂਦਾ ਹੈ, ਚਾਹੇ ਕੋਈ ਵੀ ਕੰਮ ਕਰਾਉਂਦਾ ਹੈ, ਆਪਾਂ ਨਾਈਟ੍ਰੋਜਨ ਤੇ ਕੋਈ ਵੀ ਚਾਰਜ ਨਹੀਂ ਲੈਂਦੇ ਸਰ, ਬਿਲਕੁਲ ਫ੍ਰੀ ਆਫ ਕੋਸਟ ਆਪਾਂ ਪਾ ਕੇ ਦਿੰਦੇ ਆ ਸਰ ਇਹਨੂੰ।
ਫ੍ਰੀ ਆਫ ਕਾਸਟ ਦੂਜੀ ਮਸ਼ੀਨ ਹੈ ਜਿਹੜੀ ਕਿ ਉਰੇ ਨਾਈਟ੍ਰੋਜਨ ਟਾਇਰਾਂ ਦੇ ਵਿੱਚ ਫਿਲਿੰਗ ਕਰਦੀ ਹੈ। ਇਹ ਮਸ਼ੀਨਾਂ ਆ ਗਈਆਂ ਇੱਥੇ ਮਿੱਤਰੋ ਐਕਸਟਰਾ ਆਹ ਵਾਲੇ ਸਰਵਿਸ ਸਟੇਸ਼ਨ ਤੇ, ਕਿਉਂਕਿ ਹੁਣ ਆਪਾਂ ਟਾਇਰ ਦਾ ਕੁਝ ਵੀ ਲਾ ਲਓ ਚੇਂਜ ਕਰਾਉਣੇ ਆ, ਆਪਾਂ ਕਹਿੰਦੇ ਵੀਲ ਅਲਾਈਨਮੈਂਟ ਕਰਾਉਣੀ ਹੈ, ਆਪਾਂ ਨੂੰ ਅਲੱਗ ਤੋਂ ਜਾਣ ਦੀ ਲੋੜ ਨਹੀਂ, ਤੁਹਾਨੂੰ ਇਸੇ ਸਰਵਿਸ ਸੈਂਟਰ ਦੇ ਵਿੱਚ ਇਹ ਮਸ਼ੀਨਾਂ ਵੀ ਦੇਖਣ ਨੂੰ ਮਿਲਣਗੀਆਂ।
ਬਿਲਕੁਲ ਬਿਲਕੁਲ ਸਰ, ਬਿਲਕੁਲ। ਵੀਲ ਅਲਾਈਨਮੈਂਟ ਵਗੈਰਾ, ਬਿਲਕੁਲ ਜੀ, ਬਿਲਕੁਲ ਜੀ,
ਪਹਿਲੇ ਆਪਣਾ ਰਿਮ ਵਗੈਰਾ ਦੇ ਟਾਇਰ ਟੂਰ ਚੜ੍ਹਨ ਵਾਲੀ ਹੋ ਗਈ ਜੀ ਇਹ।
ਬਿਲਕੁਲ ਸਰ, ਬਿਲਕੁਲ। ਇਹ ਬਲੈਂਸਰ ਹੋ ਗਿਆ ਜੀ, ਵੀਲ ਬਲੈਂਸਰ ਹੋ ਗਿਆ ਜੀ।
ਉਸ ਤੋਂ ਬਾਅਦ ਆ ਗਿਆ ਆਪਣੀ ਕੀ ਵੀਲ ਅਲਾਈਨਮੈਂਟ ਦੇ, ਜੋ ਕਿ ਤੁਹਾਨੂੰ ਇੱਥੇ ਹੀ ਮਿਲ ਜੂਗਾ ਸਾਰਾ ਕੁਝ।
ਬਿਲਕੁਲ ਸਰ, ਬਿਲਕੁਲ।
ਉਸ ਤੋਂ ਬਾਅਦ ਆ ਗਈ ਜੀ ਸਾਹਮਣੇ ਆਪਾਂ ਕਹਿ ਦਈਏ ਕਿ ਆਪਾਂ ਗੱਡੀ ਦੀ ਵੀਲ ਅਲਾਈਨਮੈਂਟ ਵੀ ਕਹਿ ਦਿੰਦੇ ਜੀ, ਹਨਾ।
ਵੀਲ ਅਲਾਈਨਮੈਂਟ। ਸਰ ਅੱਜ ਆਪਾਂ ਇੱਕ ਬਹੁਤ ਵੱਡਾ ਧਮਾਕਾ ਕਰ ਰਹੇ ਹਾਂ। ਮੈਂ ਚਾਹੁੰਦਾ ਕਿ ਆਪਾਂ ਹੁਣੇ ਹੀ ਦੱਸ ਦਈਏ ਆਪਣੇ ਭਰਾਵਾਂ ਨੂੰ ਜਿਹੜੇ ਵੀਡੀਓ ਦੇਖ ਰਹੇ ਆ, ਤਾਂ ਕਿ ਉਹਨਾਂ ਦਾ ਇੰਟਰਸਟ ਬਣਿਆ ਰਵੇ।
ਹਾਂਜੀ
ਅੱਜ ਪਹਿਲੀ ਵਾਰੀ ਖੰਨੇ ਦੇ ਵਿੱਚ ਆਪਾਂ ਇੰਨਾ ਵੱਡਾ ਜਿਹੜਾ ਹੈਗਾ ਆਫਰ ਦੇ ਰਹੇ ਹਾਂ। 3500 ਰੁਪਏ ਦੇ ਵਿੱਚ ਅਸੀਂ ਜਿਹੜੀ ਸਰਵਿਸ ਕਰਦੇ ਹਾਂ, ਜਿਹਦੇ ਵਿੱਚ ਗੱਡੀ ਦਾ engine oil change, air filter change, oil filter change, ਗੱਡੀ ਦੀ ਕਾਰਬਨ ਕਲੀਨ, ਗੱਡੀ ਦੀ ਫੋਮ ਵਾਸ਼, ਗੱਡੀ ਦੀ ਸਟੀਮ ਵਾਸ਼। ਇਹ ਤਾਂ ਆਲਰੇਡੀ ਅਸੀਂ ਹਰ ਇੱਕ ਸੈਂਟਰ ਤੇ ਕਰ ਹੀ ਰਹੇ ਹਾਂ ਅੱਜ ਤੋਂ ਪਹਿਲਾਂ, ਲੇਕਿਨ ਅੱਜ ਪਹਿਲੀ ਵਾਰੀ ਅਸੀਂ ਖੰਨੇ ਦੇ ਵਿੱਚ ਆਫਰ ਦੇ ਰਹੇ ਹਾਂ ਕਿ ਨਾਲ ਅਸੀਂ ਅਲਾਈਨਮੈਂਟ ਵੀ ਫ੍ਰੀ ਕਰਕੇ ਦਵਾਂਗੇ।
ਹਾਂਜੀ।
1 ਮਹੀਨੇ ਲਈ ਆਫਰ ਹੈ ਸਰ। ਪਰ ਹਾਂਜੀ
ਨਾ ਜੀ, ਮੇਰੀ ਵੀ ਇੱਕ ਸ਼ਰਤ ਹੈ, ਉਹ ਆਪਣਾ ਪੇਜ ਫੋਲੋ ਨਹੀਂ ਕਰਦੇ।
ਸਰ, ਉਹ ਤਾਂ ਦੇਖੋ ਹੈ ਹੀ ਆ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਆਊਗੇ, ਦਿਖਾਊਗੇ ਤਾਂ ਇਹ ਆਫਰ ਮਿਲੂਗੀ। ਆਫਰ ਵੈਲਿਡ 1 ਮਹੀਨੇ ਲਈ ਆ, ਬੁਕਿੰਗ ਕਰਾ ਕੇ ਆਣਾ ਪਊਗਾ, ਰਿਕੁਐਸਟ।
ਲਓ ਬਾਈ, ਤੁਹਾਡਾ ਆਪਣਾ ਚੈਨਲ ਹੈ PB13 production, ਇਹਨੂੰ ਫੋਲੋ ਕਰ ਲਓਗੇ ਤਾਂ ਅਲਾਈਨਮੈਂਟ ਬਿਲਕੁਲ ਫ੍ਰੀ ਕਰਕੇ ਦੇਵਾਂਗੇ, ਜਿਹੜੀ ਕਿ ਤੁਹਾਨੂੰ ਇਸੇ ਸਰਵਿਸ ਸਟੇਸ਼ਨ ਤੇ ਮਿਲ ਜੂਗੀ। ਆਜੋ ਜੀ, ਇਸ ਤੋਂ ਬਾਅਦ ਆਪਣੀ ਆ ਗਈ ਜੀ ਬ੍ਰੇਕ ਆਇਲ।
ਬਿਲਕੁਲ ਸਰ, ਬ੍ਰੇਕ ਆਇਲ ਚੇਂਜ ਦੀ ਮਸ਼ੀਨ ਸਰ, ਆਪਾਂ ਜਿਵੇਂ ਕਿ ਜਿਹੜੇ ਭਰਾ ਦੇਖਦੇ ਉਹਨਾਂ ਨੂੰ ਪਤਾ ਹੈ ਕਿ ਅੱਜ ਤੱਕ ਮਾਰਕੀਟ ਦੇ ਵਿੱਚ ਐਸੀ ਕੋਈ ਵੀ ਮਸ਼ੀਨ ਨਹੀਂ ਹੈਗੀ ਜਿਹੜੀ ਕਿ ਇਹ ਦੱਸੇ ਵੀ ਤੁਹਾਡੇ ਬ੍ਰੇਕ ਆਇਲ ਦੀ ਜਿਹੜੀ ਸਟਰੈਂਥ ਹੈਗੀ ਉਹ ਕਿੰਨੀ ਹੈਗੀ ਹੈ।
ਹਾਂਜੀ, ਹਾਂਜੀ
ਔਰ ਸਭ ਤੋਂ ਵੱਡੀ ਚੀਜ਼ ਕਿ ਬ੍ਰੇਕ ਆਇਲ ਕਦੀ ਕੋਈ ਚੇਂਜ ਹੀ ਨਹੀਂ ਕਰਾਉਂਦਾ ਜੀ।
ਹਾਂਜੀ
ਹਰ ਇੱਕ ਬੰਦੇ ਨੂੰ ਇਹ ਲੱਗਦਾ ਕਿ ਬ੍ਰੇਕ ਆਇਲ ਚੇਂਜ ਕਰਾਉਣ ਦੀ ਲੋੜ ਹੀ ਨਹੀਂ ਹੈਗੀ, ਵੀ ਬ੍ਰੇਕ ਆਇਲ ਠੀਕ ਹੈ, ਤੁਸੀਂ ਪੂਰਾ ਕੀਤਾ, ਟੌਪ ਅਪ ਕੀਤਾ ਔਰ ਤੁਹਾਡਾ ਕੰਮ ਖਤਮ ਹੋ ਗਿਆ।
ਹਾਂਜੀ।
ਲੇਕਿਨ ਇੱਕ ਇਹ ਬਹੁਤ ਵੱਡੀ ਜਿਹੜੀ ਹੈਗੀ ਹੈ ਲੋਕਾਂ ਦੀ ਮਿੱਥ ਹੈਗੀ ਹੈ, ਕਿਉਂਕਿ ਆਪਾਂ ਦੇਖਦੇ ਹਾਂ ਜਦੋਂ ਗੱਡੀ ਚੱਲਦੀ ਹੈ, ਕਈ ਵੇਲੇ ਗੱਡੀ ਦੇ ਚੱਲਦੇ ਤੇ ਬ੍ਰੇਕ ਫੇਲ ਹੋ ਜਾਂਦੇ। ਉਸ ਦਾ ਸਭ ਤੋਂ ਵੱਡਾ ਰੀਜ਼ਨ ਇਹੀ ਹੁੰਦਾ ਕਿ ਜਿਹੜੀ ਬ੍ਰੇਕ ਆਇਲ ਤੁਸੀਂ ਚੇਂਜ ਨਹੀਂ ਕਰਵਾਈ ਹੁੰਦੀ, ਉਹਦੇ ਵਿੱਚ ਨਮੀ ਆ ਜਾਂਦੀ ਬ੍ਰੇਕ ਆਇਲ ਦੇ ਵਿੱਚ। ਹੁਣ ਇਸ ਮਸ਼ੀਨ ਦਾ ਬੈਨੀਫਿਟ ਇਹ ਹੈਗਾ ਕਿ ਮਤਲਬ ਸਭ ਤੋਂ ਪਹਿਲੀ ਚੀਜ਼ ਇਹ ਹੈ ਕਿ ਟਾਈਮ ਬਹੁਤ ਘੱਟ ਲੱਗਦਾ, ਟਾਈਮ ਦੀ ਬਹੁਤ ਬਚਤ ਹੁੰਦੀ ਹੈ ਔਰ ਪੂਰਾ ਹਾਈਟੈਕ ਤਰੀਕੇ ਦੇ ਨਾਲ ਜਿਹੜਾ ਅਸੀਂ ਤੁਹਾਡਾ ਬ੍ਰੇਕ ਆਇਲ ਚੇਂਜ ਕਰਾਂਗੇ, ਬਕਾਇਦਾ ਤੁਹਾਨੂੰ ਚੈੱਕ ਕਰਾਵਾਂਗੇ ਵੀ ਤੁਹਾਡਾ ਬ੍ਰੇਕ ਆਇਲ ਜਿਹੜਾ ਹੈਗਾ ਸਟਰੈਂਥ ਕਿੰਨੀ ਹੈ, ਚੇਂਜ ਹੋਣ ਵਾਲਾ ਜਾਂ ਨਹੀਂ ਹੋਣ ਵਾਲਾ। ਔਰ ਮਾਰਕੀਟ ਦੇ ਵਿੱਚ ਸਰ ਇਸ ਟਾਈਪ ਦੀ ਕੋਈ ਵੀ ਮਸ਼ੀਨ ਅਵੇਲੇਬਲ ਨਹੀਂ ਹੈਗੀ ਜੀ।
ਇਹ ਵੀ ਇੱਥੇ ਇੱਕ ਹਾਈਟੈਕ ਮਸ਼ੀਨ ਹੈ। ਸਾਰੇ ਦਾ ਜਿੰਨੀ ਤੁਹਾਨੂੰ ਮਸ਼ੀਨਾਂ ਦਿਖਾਉਂਦੇ ਆ, ਇਹ ਸਾਰੀ ਬਾਹਰਲੀ ਟੈਕਨੋਲੋਜੀ ਹੈ, ਜਰਮਨ ਟੈਕਨੋਲੋਜੀ ਆਪਾਂ ਕਹਿ ਦਿੰਦੇ ਹੁੰਦੇ ਜੀ।
ਬਿਲਕੁਲ ਸਰ।
ਉਸ ਤੋਂ ਬਾਅਦ ਆਪਣੀ ਆ ਗਈ ਜੀ ਆਟੋਮੈਟਿਕ ਕੂਲੈਂਟ ਚੇਂਜ ਕਰਨ ਦੀ ਲਾ ਲਓ, ਕਲੀਨ ਕਰਕੇ ਦੁਬਾਰਾ ਪਾਉਣ ਦਾ ਕੁਝ ਵੀ ਲਾ ਲਓ।
ਕੂਲੈਂਟ ਬਿਲਕੁਲ ਬਿਲਕੁਲ।
ਇਹ ਵੀ ਮਸ਼ੀਨ ਹੈ।
ਕੂਲੈਂਟ ਚੇਂਜ ਕਰਨ ਦਾ ਸਰ ਸਭ ਤੋਂ ਵੱਡਾ ਬੈਨੀਫਿਟ ਇਹ ਹੈਗਾ ਸਰ, ਹੁਣ ਮਾਰਕੀਟ ਦੇ ਵਿੱਚ ਜਦੋਂ ਆਪਾਂ ਜਾਂਦੇ ਆ, ਆਪਾਂ ਦੇਖਦੇ ਆ ਕਿ ਮਾਰਕੀਟ ਦੇ ਵਿੱਚ ਜਦੋਂ ਕੂਲੈਂਟ ਚੇਂਜ ਕਰਦੇ ਆ, ਨਾਰਮਲ ਮੰਨ ਲਓ ਹੱਥ ਨਾਲ ਹੀ ਕੂਲੈਂਟ ਪਾ ਦਿੰਦੇ ਤੇ ਉੱਦਾਂ ਹੀ ਕੱਢ ਦਿੰਦੇ ਆ।
ਉੱਦਾਂ ਹੀ ਕੱਢ ਦਿੰਦੇ ਆ।
ਲੇਕਿਨ ਮਸ਼ੀਨ ਦਾ ਬੈਨੀਫਿਟ ਇਹ ਹੈਗਾ ਸਰ, ਜਦੋਂ ਆਪਾਂ ਕੂਲੈਂਟ ਮਸ਼ੀਨ ਦੇ ਨਾਲ ਚੇਂਜ ਕਰਦੇ ਆ, ਜਿਹੜੀ ਅੰਦਰੋਂ ਪੂਰੀ ਉਹਦੀ ਸਫਾਈ ਹੋ ਜਾਂਦੀ ਆ ਪਾਈਪਾਂ ਦੀ ਔਰ ਪੂਰੀ ਮਤਲਬ ਕਹਿ ਲਓ ਵੀ ਉਹਨੂੰ ਆਪਾਂ ਸੱਕ ਕਰਕੇ ਜਿਹੜਾ ਹੈਗਾ ਉਹਨੂੰ ਕੱਢਦੇ ਆ ਕੂਲੈਂਟ ਨੂੰ।
ਇਹਨੇ ਸਾਰੇ ਹੀ ਬਾਹਰ ਕੱਢ ਲੈਣਾ ਆਪਦੇ ਆਪ।
ਬਿਲਕੁਲ।
ਉਸ ਤੋਂ ਬਾਅਦ ਇਹਨੇ ਫਿਲ ਕਰਨਾ ਆਟੋਮੈਟਿਕ ਆਪਦੇ ਤਰੀਕੇ ਦੇ ਨਾਲ, ਹਨਾ ਜੀ? ਇਹ ਵੀ ਉਰੇ ਤੁਹਾਨੂੰ ਮਸ਼ੀਨ ਦੇਖਣ
ਦੇ ਨਾਲ ਸਰ ਅਸੀਂ ਗੱਡੀ ਦਾ ਰੇਡੀਏਟਰ ਵੀ ਕਲੀਨ ਕਰਦੇ ਹਾਂ ਸਰ।
ਰੇਡੀਏਟਰ ਵੀ ਨਾਲ?
ਬਿਲਕੁਲ ਸਰ, ਬਿਲਕੁਲ ਜੀ।
ਲਓ ਜੀ, ਉਸ ਤੋਂ ਬਾਅਦ ਆਪਣੀ ਆ ਗਈ ਜੀ ਏਸੀ ਵਾਲੀ, ਹਨਾ ਜੀ? ਹੁਣ ਬਈ ਜਿਹੜੇ ਆਹ ਮਸ਼ੀਨ ਦੀ ਮੈਂ ਤਾਰੀਫ ਕੀ ਕਰਾਂ ਆਪਣੀ ਜੀ, ਗਰਮੀਆਂ ਦੇ ਵਿੱਚ ਭਰਾ ਏਸੀ ਦੀ ਸਰਵਿਸ ਕਰਾਉਣ ਗਏ, ਅੰਦਰਲੀ ਕੋਇਲ ਜਿਹਦੇ ਮੂਡ ਬਣ ਗਿਆ ਕਿ ਸਾਫ਼ ਕਰਾਉਣੀ ਹੈ, ਉਹ ਪਊਗੀ ਪੱਟਣੀ।
ਬਿਲਕੁਲ ਪੱਟਣਾ ਪੈਂਦਾ ਸਰ, ਪੂਰਾ ਡੈਸ਼ਬੋਰਡ ਪੱਟਣਾ ਪੈਂਦਾ ਜੀ।
ਜੇ ਇੱਥੇ ਆ ਗਏ ਜੀ?
ਇੱਥੇ ਸਰ ਡੈਸ਼ਬੋਰਡ ਪੱਟਣ ਦੀ ਲੋੜ ਨਹੀਂ, ਅੱਧੇ ਘੰਟੇ ਦੇ ਵਿੱਚ ਤੁਹਾਡੀ ਏਸੀ ਦੀ ਸਰਵਿਸ ਕਰਕੇ ਬਕਾਇਦਾ ਤੁਹਾਨੂੰ ਚੈੱਕ ਕਰਾਵਾਂਗੇ ਕਿ ਪਹਿਲਾਂ ਜਿਹੜੀ ਹੈਗੀ ਆ ਤੁਹਾਡੀ ਕੂਲਿੰਗ ਕੋਇਲ ਦੀ ਕੀ ਕੰਡੀਸ਼ਨ ਸੀ ਤੇ ਕਲੀਨ ਕਰਨ ਤੋਂ ਬਾਅਦ ਕੀ ਕੰਡੀਸ਼ਨ ਹੈ।
ਗੱਡੀ ਦੇ ਅੰਦਰਲੀ ਕੂਲਿੰਗ ਕੋਇਲ ਦੀ ਗੱਲ ਕਰ ਲਾਂ, ਬਾਹਰਲੀ ਨਹੀਂ, ਅੰਦਰਲੀ ਨਹੀਂ। ਅੱਗੇ ਆਪਾਂ ਸਾਫ਼ ਕਰਾਉਣੇ ਨਾ ਡੈਸ਼ਬੋਰਡ ਪੱਟਣਾ ਪੈਂਦਾ, ਪੱਟਣ ਦੀ ਲੋੜ ਨਹੀਂ। ਆਹਾ ਮਸ਼ੀਨ ਇਹੋ ਜੀ ਹੈ, ਬਿਨਾਂ ਅੰਦਰਲੀ ਕੋਇਲ ਪੱਟੇ ਜਿੰਨੀ ਵੀ ਡਸਟ ਹੈ ਤੁਹਾਨੂੰ ਚੈੱਕ ਵੀ ਕਰਾਵਾਂਗੇ ਡਿਸਪਲੇ ਦੇ ਵਿੱਚ ਪ੍ਰੋਪਰ ਕਿ ਵੀ ਕਿੰਨਾ ਗੰਦ ਅੰਦਰ ਜਮਿਆ ਪਿਆ, ਜੋ ਵੀ ਕੁਝ ਹੈਗਾ। ਇੱਥੇ ਪ੍ਰੋਪਰ ਹਾਈਟੈਕ ਮਸ਼ੀਨ ਪਈ ਹੈਗੀ ਜਿਹੜੀ ਤੁਸੀਂ ਏਸੀ ਦੀ ਸਰਵਿਸ ਉਰੇ ਕਰਾ ਸਕਦੇ ਹੋ ਨਾ ਜੀ।
ਆਪਾਂ ਦੁਬਾਰਾ ਸਰ ਇਹ ਵੀ ਦੱਸ ਦਿੰਨੇ ਆ, ਇਸ ਮਸ਼ੀਨ ਦਾ ਇੱਕ ਬੈਨੀਫਿਟ ਹੋਰ ਹੈਗਾ ਕਿ ਆਪਾਂ ਜਿਹੜੀ ਗੈਸ ਵੀ ਗੱਡੀ ਦੀ ਰਿਕਵਰ ਕਰਦੇ ਆ, ਕੰਪਰੈਸ਼ਰ ਦਾ ਆਇਲ ਵੀ ਰਿਕਵਰ ਕਰਦੇ ਆ, ਪੂਰੀ ਪਾਈਪਲਾਈਨ ਨੂੰ ਕਲੀਨ ਕਰਦੇ ਆ। ਫਿਰ ਜਿੰਨੀ ਗੈਸ ਆਪਾਂ ਗੱਡੀ ਚੋਂ ਕੱਢੀ ਆ, ਬਕਾਇਦਾ ਅਸੀਂ ਕਸਟਮਰ ਨੂੰ ਚੈੱਕ ਕਰਵਾਉਂਦੇ ਆ ਵੀ ਤੁਹਾਡੀ ਗੱਡੀ ਦੇ ਵਿੱਚੋਂ ਅਸੀਂ ਇੰਨੀ ਗੈਸ ਰਿਕਵਰ ਕੀਤੀ ਹੈ। ਫਿਰ ਜਿੰਨੀ ਗੈਸ ਪਾਉਂਦੇ ਆ, ਕੇਵਲ ਓਨੇ ਦੇ ਪੈਸੇ ਹੀ ਲੈਂਦੇ ਆ।
ਹਾਂ, ਸਿਰਫ ਉਨੇ ਹੀ ਪੈਸੇ ਦੇਣੇ ਪੈਣ।
ਵਾਈਜ਼ ਜੇ ਮਾਰਕੀਟ ਦੇ ਵਿੱਚ ਆਪਾਂ ਜਾਂਦੇ ਆ ਸਰ, ਉਹ ਜਿਹੜੀ ਗੈਸ ਹੁੰਦੀ ਉਹ ਸਮਝ ਲਓ ਇੱਕ ਤਰ੍ਹਾਂ ਤੁਹਾਡੀ ਵੇਸਟ ਹੋ ਜਾਂਦੀ ਹੈ ਤੇ ਨਵੀਂ ਗੈਸ ਪਾਉਂਦੇ ਆ। ਠੀਕ ਹੈ ਜੀ।
ਬਿਲਕੁਲ ਸਹੀ ਹੈ ਜੀ।
ਬਕਾਇਦਾ ਆਪਾਂ ਕੂਲਿੰਗ ਤੱਕ ਕਸਟਮਰ ਨੂੰ ਚੈੱਕ ਕਰਾਵਾਂਗੇ ਕਿ ਪਹਿਲਾਂ ਤੁਹਾਡੀ ਕੂਲਿੰਗ ਕਿੰਨੀ ਸੀਗੀ ਸਰਵਿਸ ਕਰਾਉਣ ਤੋਂ ਪਹਿਲਾਂ ਔਰ ਬਾਅਦ ਵਿੱਚ ਕਿੰਨੀ ਕੂਲਿੰਗ ਹੈਗੀ ਹੈ। ਬਕਾਇਦਾ ਕਸਟਮਰ ਨੂੰ ਵੀ ਲਾਈਵ ਆਪਾਂ ਚੈੱਕ ਕਰਾਵਾਂਗੇ ਸਰ ਇਸ ਮਸ਼ੀਨ ਦੇ ਨਾਲ।
ਇਹ ਨਾ ਸੋਚਿਓ ਕਿ ਮਸ਼ੀਨਾਂ ਇੰਨੇ ਇੰਨੇ ਪੈਸੇ ਬਹੁਤ ਲੈਂਦੇ ਨੇ, ਸੁਣ ਕੇ ਮੈਂ ਕਹਿੰਦਾ ਤੁਸੀਂ ਐਂ ਕਹੋਗੇ ਇੰਨੇ ਘੱਟ ਪੈਸੇ। ਤੇ ਇਸ ਤੋਂ ਬਾਅਦ ਆ ਗਈ ਆਪਣੀ ਅਗਲੀ ਮਸ਼ੀਨ, ਇਹ ਤਾਂ ਆ ਗਿਆ ਆਪਣਾ ਆਇਲ ਕੰਟੇਨਰ ਹੈ ਨਾ ਜੀ।
ਬਿਲਕੁਲ ਜੀ, ਬਿਲਕੁਲ ਸਰ, ਬਿਲਕੁਲ ਜੀ, ਬਿਲਕੁਲ। ਇਹਦਾ ਆਪਾਂ ਬੈਨੀਫਿਟ ਸਰ ਇਹਦਾ ਵੀ ਦੱਸ ਦਈਏ। ਹੁਣ ਮਾਰਕੀਟ ਦੇ ਵਿੱਚ ਆਪਾਂ ਜਾਂਦੇ ਹਾਂ, ਠੀਕ ਹੈ ਜੀ, ਨਾਰਮਲ ਹਰ ਇੱਕ ਜਗ੍ਹਾ ਤੇ ਇੰਜਨ ਆਇਲ ਜਿਹੜਾ ਹੈਗਾ ਚੇਂਜ ਕਰਦੇ ਆ ਥੱਲੋਂ ਨਟ ਖੋਲ ਕੇ।
ਹਾਂਜੀ
ਦੇਖੋ, ਆਪਣੇ ਕੋਲ ਆਪਸ਼ਨ ਦੋਨੇ ਹੈਗੀਆਂ। ਇਹਦਾ ਬੈਨੀਫਿਟ ਇਹ ਹੈ, ਕਈ ਵੇਲੇ ਕੀ ਹੁੰਦਾ ਸਰ, ਮਤਲਬ ਜਿਹੜਾ ਨਟ ਹੁੰਦਾ ਕਈ ਵੇਲੇ ਖਰਾਬ ਹੋ ਜਾਂਦਾ ਵਾ ਥੱਲੇ, ਮਤਲਬ ਉਹਦੇ ਵਾਸਤੇ ਆਪਾਂ ਨੂੰ ਪੂਰਾ ਖੋਲ੍ਹਣਾ ਪੈਂਦਾ ਜਗ੍ਹਾ, ਢੋਲਕੀ ਵਗੈਰਾ ਖੋਲ੍ਹਣੀ ਪੈਂਦੀ ਹੈ।
ਹਾਂਜੀ,
ਬਿਨਾਂ ਨਟ ਨੂੰ ਖੋਲ੍ਹੇ ਅਸੀਂ ਇੰਜਨ ਆਇਲ ਨੂੰ ਪੂਰਾ ਸੱਕ ਕਰਕੇ ਜਿਹੜਾ ਹੈਗਾ ਮਸ਼ੀਨ ਦੇ ਵਿੱਚ ਕਸਟਮਰ ਨੂੰ ਬਕਾਇਦਾ ਚੈੱਕ ਕਰਵਾਵਾਂਗੇ।
ਸਭ ਤੋਂ ਵਧੀਆ ਗੱਲ ਆਹੀ ਹੈ, ਇਹਦੇ ਵਿੱਚ ਮੈਜ਼ਰਮੈਂਟ ਵਾਲਾ ਬਾਕਸ ਲੱਗਿਆ ਹੋਇਆ ਹੈਗਾ ਵੀ ਤੁਹਾਡੀ ਗੱਡੀ ਦੇ ਵਿੱਚ ਪਹਿਲਾਂ ਕਿੰਨਾ ਆਇਲ ਨਿਕਲਿਆ ਹੈਗਾ, ਤੁਹਾਨੂੰ ਵੀ ਜੱਜਮੈਂਟ ਹੋ ਜੂਗੀ ਵੀ ਗੱਡੀ ਦਾ ਇੰਜਣ ਕਿੰਨਾ ਕੁ ਜ਼ਿਆਦਾ ਹੈਲਥ ਠੀਕ ਹੈਗਾ ਜਾਂ ਲੋੜ ਹੈਗੀ ਕੰਮ ਕਰਾਉਣ ਜਾਣਾ।
ਸਭ ਤੋਂ ਵੱਡੀ ਗੱਲ, ਬਿਲਕੁਲ ਸਰ, ਬਿਲਕੁਲ ਬਿਲਕੁਲ ਬਿਲਕੁਲ, ਵਾਹ ਵਾਹ, ਇਹੀ ਹੈ ਸਰ, ਵਾਹ ਵੀ ਕੀ ਹੈ। ਬਿਲਕੁਲ ਸਰ, ਕਿਉਂਕਿ ਹੁਣ ਆਪਾਂ ਮਾਰਕੀਟ ਦੇ ਵਿੱਚੋਂ ਕਰਵਾਉਂਦੇ ਆ, ਉਹ ਤੇਲ ਸਿੱਧਾ ਮੰਨ ਲਓ ਕੰਟੇਨਰ 'ਚ ਜਾਂਦਾ, ਪਤਾ ਹੀ ਨਹੀਂ ਲੱਗਦਾ ਵੀ ਕਿੰਨਾ ਤੇਲ ਨਿਕਲਿਆ ਸੀ, ਕਿੰਨਾ ਪਹਿਲਾਂ ਸੀ।
ਲਓ ਬਾਈ, ਤੇ ਇੱਥੇ ਆ ਗਈ ਬਈ ਅਗਲੀ ਮਸ਼ੀਨ ਆਪਣੀ ਬੈਟਰੀ ਬੂਸਟਰ।
ਬੈਟਰੀ ਬੂਸਟਰ ਸਰ, ਬਿਲਕੁਲ ਜੀ, ਬਿਲਕੁਲ। ਹੁਣ ਇਹਦਾ ਬੈਨੀਫਿਟ ਆਪਾਂ ਸਰ ਜੇ ਦੱਸਣਾ ਚਾਹੀਏ ਬੈਟਰੀ ਬੂਸਟਰ ਦਾ, ਸਰ ਸਭ ਤੋਂ ਵੱਡਾ ਬੈਨੀਫਿਟ ਇਹ ਹੈ ਕਿ ਮਤਲਬ ਆਪਣਾ ਪੂਰੀ ਦਿਹਾੜੀ ਨਹੀਂ ਇਹਨੇ ਜਿਹੜੀ ਆਪਣੀ ਖਰਾਬ ਕਰਨੀ।
ਲਓ ਜੀ, ਇਹਦਾ ਹੀ ਕੰਮ ਹੈ ਜੀ,
ਹੁਣ ਬੈਟਰੀ ਦੇ ਵਿੱਚ ਜਦੋਂ ਆਪਣੇ ਪ੍ਰੋਬਲਮ ਹੁੰਦੀ ਆ, ਆਪਾਂ ਕਿਤੇ ਬੈਟਰੀ ਦੇ ਕੇ ਆਉਂਦੇ ਆ, ਪੂਰੀ ਦਿਹਾੜੀ ਲਾ ਦਿੰਦੇ ਆ ਵੀ ਅੱਜ ਦੇ ਕੇ ਆਓ, ਸ਼ਾਮੀ ਲੈ ਜਾਓ ਜਾਂ ਕੱਲ੍ਹ ਲੈ ਜਾਓ।
ਲੱਗ ਜਾਂਦੀ ਹੈ। ਹਾਂਜੀ,
ਇੱਥੇ ਅੱਧੇ ਘੰਟੇ ਦੇ ਵਿੱਚ ਆਪਾਂ ਜਿਹੜੀ ਬੈਟਰੀ ਤੁਹਾਡੀ ਪੂਰੀ ਫੁੱਲ ਚਾਰਜ ਕਰ ਦਾਂਗੇ। ਇਸੇ ਕਰਕੇ ਸਰ ਇਹਨੂੰ ਬੈਟਰੀ ਬੂਸਟਰ ਕਹਿੰਦੇ ਆਪਾਂ।
ਲੈ ਬੈਟਰੀ ਦੀ ਕਿਸੇ ਤਰ੍ਹਾਂ ਦੀ ਦਿੱਕਤ ਹੈ ਤਾਂ ਇੱਥੇ ਹੀ ਠੀਕ ਹੋ ਜਾਊਗੀ।
ਬਿਲਕੁਲ ਸਰ.
ਇਹ ਆ ਗਈ ਜੀ ਆਪਣੀ
Carbon clean sir, game changer.
game changer ਹੀ।
ਬਿਲਕੁਲ ਸਰ, ਬਿਲਕੁਲ
ਲੈ ਬਈ, ਇਹਦੇ ਬਾਰੇ ਤਾਂ ਹੁਣ ਸਾਰਿਆਂ ਨੂੰ ਪਤਾ ਹੀ ਲੱਗ ਗਿਆ ਹੋਊਗਾ, ਗੱਡੀ ਦਾ ਇੰਜਣ ਬਿਨਾਂ ਖੋਲੇ ਸਾਰੀ ਗੱਡੀ ਦੀ ਕਾਰਬਨ ਕਲੀਨ ਕਰ ਦਿੰਦੀ ਹੈ ਆਹ ਵਾਲੀ ਮਸ਼ੀਨ, ਜਿਹੜੀ ਕਿ ਤੁਹਾਨੂੰ ਪੈਕੇਜ ਦੇ ਵਿੱਚ ਹੀ ਮਿਲ ਜੂਗੀ ਉਰੇ।
ਬਿਲਕੁਲ ਜੀ,
ਤੇ ਦੋ ਮਸ਼ੀਨਾਂ ਹੋਰ ਰਹਿ ਗਈਆਂ, ਉਹ ਵੀ ਦੱਸ ਦਿੰਦੇ ਆਪਾਂ।
ਬਿਲਕੁਲ ਸਰ, ਬਿਲਕੁਲ ਜੀ, ਬਿਲਕੁਲ।
ਇਹ ਆ ਗਈ ਜੀ ਆਪਣੀ,
ਇਹ ਇੰਜੈਕਟਰ ਕਲੀਨਰ ਹੈ ਸਰ। ਗੱਡੀ ਦੇ ਇੰਜੈਕਟਰ ਜਿਹਦੇ ਵਿੱਚ ਦਿੱਕਤ ਹੋਵੇ, ਪੈਟਰੋਲ ਗੱਡੀ ਦੇ ਇੰਜੈਕਟਰ ਜਿਹੜਾ ਆਪਾਂ ਇਸ ਮਸ਼ੀਨ ਦੇ ਨਾਲ ਕਲੀਨ ਕਰਕੇ ਦਿੰਦੇ ਆ ਸਰ ਵਗੈਰਾ।
ਤੇ ਉਸ ਤੋਂ ਬਾਅਦ ਆਪਣੀ ਸਪਾਰਕ ਪਲੱਗ ਵਾਲੀ।
ਉਹ ਪਲੱਗ ਕਲੀਨਰ ਹੋ ਗਈ ਸਰ।
ਹਾਂਜੀ
ਇਹ ਅਸੀਂ ਪੈਕੇਜ ਦੇ ਵਿੱਚ ਹੀ ਪਲੱਗ ਵੀ ਕਲੀਨ ਕਰਕੇ ਬਕਾਇਦਾ ਦਿੰਨੇ ਆ।
ਹਾਂਜੀ,
ਮਾਰਕੀਟ ਦੇ ਵਿੱਚ ਜਦੋਂ ਅਸੀਂ ਜਾਂਦੇ ਆ, ਉਹ ਪਲੱਗ ਹੀ ਤੁਹਾਡੇ ਚੇਂਜ ਕਰ ਦਿੰਦੇ ਆ। ਆਪਾਂ ਜਿਹੜੇ ਹੈਗੇ ਆ ਪੁਰਾਣੇ ਪਲੱਗ ਹੀ ਤੁਹਾਡੇ ਜਿਹੜੇ ਮਸ਼ੀਨ ਦੇ ਨਾਲ ਨਵੇਂ ਵਰਗੇ ਕਰ ਦਿੰਦੇ ਆ ਜੀ ਵਿੱਚੇ ਪੈਕੇਜ ਦੇ ਸਰ।
ਲਓ ਬਈ, ਇਹ ਹੈਗੀ ਸੀ ਇੱਥੇ ਜੋ ਪ੍ਰੈਜ਼ੈਂਟ ਦੀ ਤੁਹਾਨੂੰ ਮਸ਼ੀਨਾਂ ਮਿਲਣਗੀਆਂ। ਹੁਣ ਗੱਲ ਕਰ ਲੈਣੇ ਆਪਾਂ ਪੈਕੇਜ ਦੀ।
ਬਿਲਕੁਲ ਬਿਲਕੁਲ
ਜਿੰਨਾ ਭਰਾਵਾਂ ਕੋਲ ਗੱਡੀਆਂ ਨੇਗੀਆਂ, 3 ਤੋਂ 3.5 ਲੀਟਰ ਇੰਜਣ ਦੇ ਵਿੱਚ ਤੇਲ ਪੈਂਦਾ, 3500 ਲਿਆਇਓ, ਕੰਮ ਗਿਣ ਲਓ, ਸਰਵਿਸ ਕਰਕੇ ਦੇਵਾਂਗੇ, ਜਿਹਦੇ ਵਿੱਚ ਆਪਣਾ ਆਇਲ ਚੇਂਜ ਹੁੰਦਾ, ਏਅਰ ਫਿਲਟਰ ਹੋ ਗਿਆ, ਮਗਲੈਲ ਫਿਲਟਰ ਹੋ ਗਿਆ, ਠੀਕ ਹੈ। ਇਹ ਤਾਂ ਆਪਾਂ ਬਾਹਰੋਂ ਵੀ ਕਰਾਉਣੇ ਹੁੰਦੇ, ਪਰ ਇੱਥੇ ਐਕਸਟਰਾ ਕੀ ਮਿਲੂਗਾ ਇਹ ਚੀਜ਼ਾਂ ਸੁਣ ਲਓ। ਗੱਡੀ ਦੀ ਕਾਰਬਨ ਕਲੀਨਿਕ ਬਿਲਕੁਲ ਫ੍ਰੀ, ਗੱਡੀ ਦਾ ਕੂਲੈਂਟ ਟੌਪ ਅਪ ਬਿਲਕੁਲ ਫ੍ਰੀ, ਠੀਕ ਹੈ, ਬ੍ਰੇਕ ਆਇਲ ਟੌਪ ਅਪ ਜੋ ਕਿ ਬਿਲਕੁਲ ਫ੍ਰੀ, ਗੱਡੀ ਦੀ ਬਾਹਰੋਂ ਵਾਸ਼ਿੰਗ ਫ੍ਰੀ, ਅੰਦਰੋਂ ਵਾਸ਼ਿੰਗ ਫ੍ਰੀ, ਟਾਇਰਾਂ ਦੇ ਵਿੱਚ ਨਾਈਟ੍ਰੋਜਨ ਫ੍ਰੀ, ਗੱਡੀ ਦੀ ਪੂਰੀ ਦੀ ਪੂਰੀ ਗੱਡੀ ਦੀ ਲੁਬਰੀਕੇਸ਼ਨ ਜੋ ਅੱਜ ਤੱਕ ਕਿਸੇ ਨੇ ਨਹੀਂ ਕਰਾਈ, ਇਹ ਵਿੱਚ ਇਨਕਲੂਡ ਹੈ, ਵਿੱਚ ਹੀ ਲੇਬਰ ਲੂਬਰ ਸਾਰਾ ਕੁਝ ਲਾ ਕੇ ਰੁਪਈਆ ਸਿਰਫ 3500 ਲੈ ਕੇ ਆਉਣਾ।
ਬਿਲਕੁਲ।
ਜਿੰਨਾ ਭਰਾ ਹੋਊਗਾ 3 ਲੀਟਰ ਜਾਂ 3.5 ਦੀ ਕਪੈਸਿਟੀ ਹੈਗੀ ਹੈ।
ਮੇਨ ਚੀਜ਼ ਭੁੱਲ ਗਏ ਸਰ, ਇੱਕ ਮਹੀਨੇ ਲਈ ਆਫਰ ਹੈ। ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਆਉਗੇ, ਆਪਾਂ ਬਕਾਇਦਾ ਅਲਾਈਨਮੈਂਟ ਵੀ ਫ੍ਰੀ ਕਰਕੇ ਦਵਾਂਗੇ ਇੱਕ ਮਹੀਨੇ ਲਈ।
ਇੱਕ ਚੀਜ਼ ਫਿਰ ਤੁਸੀਂ ਭੁੱਲ ਗਏ, ਜਿਹੜਾ ਪੇਜ ਨੂੰ ਫੋਲੋ ਵੀ ਕਰੂਗਾ
ਹਾਂਜੀ, ਨਹੀਂ ਮੈਂ ਕਿਹਾ ਸਰ, ਨਾਲ ਲਾਈਕ, ਕਮੈਂਟ, ਸ਼ੇਅਰ, ਫੋਲੋ ਕਰਕੇ ਆਉਂਗੇ ਤਾਂ ਤੁਹਾਨੂੰ ਅਲਾਈਨਮੈਂਟ ਵੀ ਫ੍ਰੀ ਕਰਤੀ ਜਾਊਗੀ।
ਤੇ ਗੱਡੀ ਦੀ ਅਲਾਈਨਮੈਂਟ ਬਿਲਕੁਲ ਫ੍ਰੀ।
ਬਿਲਕੁਲ ਸਰ,
ਮਤਲਬ ਇਸ ਵਾਰੀ ਇਹ ਸਟੇਸ਼ਨ ਤੇ ਪੂਰੇ ਹੋ ਗਏ 10 ਕੰਮ ਜੋ ਕਿ ਤੁਹਾਨੂੰ ਪੈਕੇਜ ਦੇ ਵਿੱਚ ਮਿਲਣਗੇ।
ਬਿਲਕੁਲ ਜੀ,
ਬਾਕੀ ਜਿੰਨਾ ਭਰਾਵਾਂ ਕੋਲ ਵੱਡੀਆਂ ਗੱਡੀਆਂ ਨੇ, ਇੰਜਨ ਦੇ ਵਿੱਚ 4 ਲੀਟਰ ਤੇਲ ਪੈਂਦਾ, ਉਹੀ 4000 ਚ ਹੋ ਜੂ, ਜਿਹਨੇ 'ਚ 5 ਲੀਟਰ ਤੇਲ ਪੈਂਦਾ ਉਹੀ ਆਪਣਾ 5000 ਚ ਹੋ ਜੂਗਾ।
ਬਿਲਕੁਲ ਜੀ,
ਬਾਕੀ ਬਈ ਜਿੰਨੇ ਭਰਾ ਦੇਖ ਰਹੇ ਨੇ ਨਾ, ਸਕਰੀਨ ਤੇ ਨੰਬਰ ਚੱਲ ਰਹੇ ਨੇ, ਇਹ ਤੇ ਕਾਲ ਕਰਕੇ ਆਪਦੀ ਅਪਾਇੰਟਮੈਂਟ ਲੈ ਲਿਓ। ਇਹ ਕਾਰਨ ਕਿਉਂ ਕਹਿ ਰਿਹਾ, ਚੱਕ ਕੇ ਇੱਕ ਵਾਰੀ ਤੂੰ ਖੁਦ ਹੀ ਦਿਖਾ ਦੇ ਪਹਿਲਾਂ ਗੱਡੀ, ਇੱਕ ਵਾਰੀ ਲਾ ਲਓ, ਕਰ ਲਓ ਚੈੱਕ। ਬਈ ਅੱਜ ਓਪਨ ਹੋਇਆ ਸੀਗਾ, ਤਿੰਨ ਚਾਰ ਗੱਡੀਆਂ ਦਾ ਕੰਮ ਵਾਸਤੇ ਵੀ ਖੜੀਆਂ ਨੇ ਇੱਥੇ ਪ੍ਰੈਜ਼ੈਂਟ ਦੇ ਵਿੱਚ।
ਬਿਲਕੁਲ ਬਿਲਕੁਲ
ਸਕਰੀਨ ਤੇ ਐਡਰੈਸ, ਕੰਟੈਕਟ ਨੰਬਰ ਦੋਨੋਂ ਚੱਲ ਰਿਹਾ, ਦਿੱਤੇ ਨੰਬਰ ਤੇ ਗੱਲ ਕਰਕੇ ਆਪਣੀ ਬੁਕਿੰਗ ਡੇਟ ਤੇ ਟਾਈਮ ਦੋਨੋਂ ਲੈ ਲਿਓ। ਇਹ ਗੱਲ ਕਿਉਂ ਕਹਿ ਰਿਹਾ ਤੁਹਾਨੂੰ ਸਾਰਿਆਂ ਨੂੰ, ਸਿਆਣਿਓ, ਇੱਕ ਗੱਡੀ ਇੱਥੇ ਜੋ ਸਰਵਿਸ ਕਰਾਉਂਗੇ 3 ਤੋਂ 3.5 ਘੰਟੇ ਖਾ ਜਾਂਦੀ ਹੈ ਸਹੀ ਤਰੀਕੇ ਦੇ ਨਾਲ, ਪ੍ਰੋਪਰ ਵੇ ਦੇ ਨਾਲ, ਹਨਾ ਜੀ।
ਬਿਲਕੁਲ ਸਰ, ਬਿਲਕੁਲ ਜੀ, 100%।
ਤੇ ਦੋਸਤੋ, ਜਿਹੜਾ ਖੰਨੇ ਦੇ ਵਿੱਚ ਸੈਂਟਰ ਓਪਨ ਕੀਤਾ ਹੈਗਾ ਤੇ ਇਹਨਾਂ ਨੇ ਕੀਤਾ ਹੈਗਾ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ, welcome ਆਪਣੇ ਚੈਨਲ ਤੇ,
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਵੇਖਣ ਵਾਲਿਆਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ।
ਤੇ ਸਾਡੇ ਵੱਲੋਂ ਤੇ ਸਾਡੀ ਟੀਮ ਵੱਲੋਂ ਵਧਾਈਆਂ ਹੋਣੀ ਤੁਹਾਨੂੰ। ਤੇ ਤੁਸੀਂ ਮਤਲਬ ਹਨਾ ਇੱਕ ਮਤਲਬ ਨਵਾਂ ਬਿਜ਼ਨਸ ਜਾਂ ਰੁਜ਼ਗਾਰ ਲਾ ਲਓ, ਤੇ ਇਹਦੇ ਬਾਰੇ ਕੁਝ ਥੋੜਾ ਬਹੁਤ ਹਾਈਲਾਈਟ ਕਰੋਗੇ ਕਿ ਵੀ ਇਹ ਹੀ ਆਪਾਂ ਕਹੀਏ ਕਿ ਬਿਜ਼ਨਸ ਕਿਉਂ?
ਬਿਲਕੁਲ ਜੀ, ਤੁਹਾਨੂੰ ਵੀ ਬਹੁਤ ਬਹੁਤ। ਹਾਂਜੀ ਹਾਂ, ਦਾ ਮਕੈਨੀਕਲ ਵਰਲਡ ਸਾਡੇ ਵੀਰ ਜੀ ਹਰਪ੍ਰੀਤ ਨੇ ਪਹਿਲਾਂ ਸਾਨੂੰ ਸਰਹੰਦ ਦੇ ਵਿੱਚ ਚਲਵਾਇਆ ਸੀਗਾ, ਉਹ ਲਗਭਗ 2-3 ਮਹੀਨੇ ਤੋਂ ਚੱਲ ਰਿਹਾ, ਬਹੁਤ ਅੱਛਾ। ਉਹਨੂੰ ਦੇਖ ਕੇ ਹੀ ਅਸੀਂ ਖੰਨੇ ਬਹੁਤ ਡਿਮਾਂਡ ਸੀ ਕਾਫੀ, ਇੱਥੋਂ ਖੰਨੇ ਤੋਂ ਜਿਹੜੇ ਜਾ ਰਹੇ ਸੀ ਸਰਹੰਦ, ਉਹਨਾਂ ਸਾਰਿਆਂ ਦੇ ਅਸੀਂ ਦੇਖਿਆ ਵੀ ਖੰਨੇ ਦੇ ਵਿੱਚ ਜ਼ਰੂਰਤ ਹੈ ਤੇ ਅਸੀਂ ਇਹ ਮਲੇਰਕੋਟਲਾ ਰੋਡ ਤੇ ਰਸੂਲੜਾ ਪਿੰਡ ਸਿਲੈਕਟ ਕਰਿਆ ਕਿ ਲੋਕੇਸ਼ਨ ਅੱਛੀ ਹੈ, ਪਿੰਡਾਂ ਨੂੰ ਵੀ ਸੌਖ ਹੈ।
ਓਕੇ, ਇੱਕ ਹਾਂਜੀ। ਅੱਛਾ, ਇਹ ਪਿੰਡ ਵੱਸਦਾ ਜੀ ਇਹ।
ਇਹ ਪਿੰਡ ਸ਼ਹਿਰ ਹੀ ਹੈ, ਖੰਨਾ ਵਿੱਚ ਹੀ ਹੈ ਇੱਥੋਂ।
ਜੇ ਕਿਸੇ ਆਪਣੇ ਭਰਾ ਨੇ ਉਰੇ ਪ੍ਰੋਪਰ ਤਰੀਕੇ ਨਾਲ ਵਿਜ਼ਿਟ ਕਰਨਾ ਹੋਵੇ, ਇਹਦਾ ਪ੍ਰੋਪਰ ਐਡਰੈਸ ਕੀ ਪੈਂਦਾ ਉਰੇ?
ਹਾਂਜੀ, ਇਹਦਾ ਜਦੋਂ ਆਪਾਂ ਮਲੇਰਕੋਟਲਾ ਰੋਡ ਮੁੜਦੇ ਹਾਂ ਖੰਨੇ ਤੋਂ ਤਾਂ ਜਸਟ 2 ਕਿਲੋਮੀਟਰ ਅੱਗੇ ਆ ਕੇ ਰਸੂਲੜਾ ਭਗੌਰਾ ਆਉਂਦਾ, ਆਉਣ ਦੀ ਸਪੋਰਟ ਜਿਹੜਾ ਹੈਗਾ ਰੋਡ ਦੇ ਉੱਪਰ ਹੈ ਔਰ ਖੰਨੇ ਦੇ ਵਿੱਚ ਹੈ।
ਹਾਂਜੀ, ਠੀਕ ਹੈ, ਓਕੇ ਜੀ, ਖੰਨੇ ਦੇ ਨਾਲ ਹੀ ਆ ਗਿਆ ਇੱਕ ਤਰੀਕੇ ਨਾਲ, ਹਨਾ।
ਰਸੂਲੜਾ ਭਗੌਰ ਪਿੰਡ ਹੈ, ਇਹ ਜੀਟੀ ਰੋਡ ਦੇ ਉੱਪਰ ਹੈ।
ਜੀਟੀ ਰੋਡ ਦੇ ਉੱਪਰ ਹੀ ਹੈ ਜੀ।
ਬਾਕੀ ਨਾ ਇਹਨਾਂ ਦਾ ਐਡਰੈਸ ਤੇ ਕੰਟੈਕਟ ਨੰਬਰ ਆਪਾਂ ਚਲਾ ਰੱਖਿਆ ਹੈਗੇ।
ਜੀ ਜੀ,
ਇੱਕ ਚੀਜ਼ ਹੋਰ ਤੁਹਾਨੂੰ ਪੁੱਛਣੀ ਚਾਹੂੰਗਾ ਜੀ, ਵੈਸੇ ਆਪਾਂ ਤੁਸੀਂ ਵੀ ਆਪਣੀ ਪਹਿਲਾਂ ਗੱਡੀ ਕਿਤੇ ਨਾ ਕਿਤੋਂ ਸਰਵਿਸ ਕਰਾਉਂਦੇ ਰਹੋਗੇ, ਤੇ ਇੱਥੇ ਜਦੋਂ ਤੁਹਾਨੂੰ ਇਹ ਮਸ਼ੀਨਾਂ ਦੇਖੀਆਂ ਤੇ ਇੱਕ ਵਾਰੀ ਐ ਨਹੀਂ ਹੋਇਆ ਕਿ ਯਾਰ ਇਹ ਤਾਂ ਬਿਲਕੁਲ ਅਲੱਗ ਹੀ ਹੈ?
ਬਿਲਕੁਲ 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 ਜੀ, ਇਹ ਤਾਂ ਹੈ ਹੀ ਹੈ। ਇਹਨਾਂ ਦੇ ਪੈਕੇਜ ਜਿਹੜੇ ਹੈਗੇ ਨੇ ਕੰਪਨੀ ਵੱਲੋਂ ਔਰ ਸਾਰਾ ਜਿਹੜਾ ਬ੍ਰਾਂਡਡ ਆਇਲ ਫਿਲਟਰ ਸਾਰੇ ਬ੍ਰਾਂਡਡ ਨੇ ਔਰ ਬਹੁਤ ਸਸਤੇ, ਜਿਹੜਾ ਹੈਗਾ ਜਿੰਨੀ ਬਾਹਰ ਲੁੱਟ ਹੈ ਉਹ ਸਾਰੀ ਖਤਮ ਕੀਤੀ ਹੈ। ਬਿਲਕੁਲ ਜੈਨੂਅਨ ਰੇਟ ਦੇ ਉੱਤੇ, ਬਹੁਤ ਘੱਟ ਪ੍ਰਾਈਸ ਦੇ ਉੱਤੇ ਹਰ ਕੰਮ ਜਿਹੜਾ ਹੈਗਾ 9 ਤੋਂ 10 ਕੰਮ ਜਿਹੜੇ ਨੇ ਉਹ ਕੀਤੇ ਜਾਂਦੇ ਨੇ। ਔਰ ਗੱਡੀ ਉਸ ਤੋਂ ਬਾਅਦ ਬਹੁਤ ਅੱਛੀ ਉਹਦੀ ਜਿਹੜੀ ਹੈ ਰਨਿੰਗ ਹੈ ਤੇ ਉਹਦੀ ਐਵਰੇਜ ਵੀ ਵੱਧਦੀ ਹੈ, ਕਿਉਂਕਿ ਮਸ਼ੀਨਾਂ ਜਿਹੜੀਆਂ ਹੈਗੀਆਂ ਨੇ ਜਰਮਨ ਤਕਨੀਕ ਨਾਲ ਤਿਆਰ ਹੋਈਆਂ ਨੇ, ਜਿਹਦੇ ਵਿੱਚ ਕਾਰਬਨ ਜਦੋਂ ਨਿਕਲ ਜਾਂਦੀ ਹੈ ਤਾਂ ਨੈਚੁਰਲੀ ਜਿਹੜਾ ਇੰਜਣ ਹੈ ਉਹ ਵਰਕ ਜ਼ਿਆਦਾ ਵਧੀਆ ਕਰਦਾ, ਉਹਦੀ ਐਵਰੇਜ ਵੀ ਵੱਧਦੀ ਹੈ। ਏਸੀ ਦਾ ਕੰਮ ਸਾਰਾ ਅੱਛਾ ਹੈ ਤੇ ਨਾਈਟ੍ਰੋਜਨ ਗੈਸ ਹੈ, ਵੀਲ ਬੈਲੈਂਸ ਹੈ, ਜਿੰਨੇ ਵੀ ਕੰਮ ਨੇ ਹੋਰ ਇੰਜੈਕਟਰ ਸਾਫ਼ ਕਰਨਾ, ਤੇ ਕੂਲ ਆਪਣਾ ਤੇਲ, ਬ੍ਰੇਕ ਆਇਲ, ਇਹ ਸਾਰੇ ਕਾਫੀ ਹੋਰ ਕੰਮ ਜਿਹੜੇ ਹੈਗੇ ਨੇ, ਬਹੁਤ ਹੀ ਫੋਮ ਵਾਸ਼ ਵਗੈਰਾ, ਇਹ ਸਾਰੇ ਬਹੁਤ ਘੱਟ ਪੈਸਿਆਂ 'ਚ 3500 ਰੁਪਏ ਦੇ ਵਿੱਚ ਸਾਰੇ 9 ਤੋਂ 10 ਕੰਮ ਕਰਕੇ ਜਿਹੜੇ ਹੈਗੇ ਨੇ ਇਹ ਦਿੱਤੇ ਜਾਂਦੇ ਨੇ।
ਬਾਕੀ ਬਈ ਇਹ ਸੈਂਟਰ ਦੇ ਉੱਤੇ ਤੁਹਾਨੂੰ ਇਹ ਉਰੇ ਮਿਲਿਆ ਕਰਨਗੇ, ਠੀਕ ਹੈ। ਬਾਕੀ ਜਿੰਨੇ ਭਰਾ ਨੇਗੇ, ਬਾਕੀ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਬਾਕੀ ਆਪਾਂ ਤੁਹਾਨੂੰ ਹਲਕਾ ਫੁਲਕਾ ਜੋ ਕੁਐਰੀ ਰਹਿੰਦੇ ਉਹ ਸੋਲਵ ਕਰਦੇ।
Thank you ਜੀ, ਧੰਨਵਾਦ।